ਹਾਂਜੀ, ਕਮਾਲ ਹੀ ਕਮਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ, ਭਰੋਸਾ ਬਹੁਤ ਵੱਡੀ ਚੀਜ਼ ਆ। ਤੁਹਾਨੂੰ ਇਹ ਵੀ ਕਹੀਦਾ ਕਿ ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਅੱਜ ਤੁਹਾਨੂੰ ਦੱਸਦੇ ਆ ਵੀ ਚਮਤਕਾਰ ਕਿਵੇਂ ਹੁੰਦੇ ਆ ਤੇ ਕਲਾ ਕਿੱਦਾਂ ਵਰਤਦੀ ਆ। ਜਿਹੜੀ ਅੱਜ ਦੀ ਵੀਡੀਓ ਆ, ਇਹਦੇ ਵਿੱਚ ਵਾਕਈ ਇੱਕ ਚਮਤਕਾਰ ਵੀ ਹੋਇਆ ਤੇ ਕਲਾ ਵੀ ਵਰਤੀ ਆ, ਕਿਉਂਕਿ ਜਦੋਂ ਕੋਈ ਇਨਸਾਨ ਉਸ ਅਕਾਲ ਪੁਰਖ ਵਾਹਿਗੁਰੂ ਤੇ ਪੂਰਨ ਭਰੋਸਾ ਕਰ ਲੈਂਦਾ, ਆਪਣੇ ਰੱਬ ਦੇ ਉੱਤੇ ਪੂਰਨ ਭਰੋਸਾ ਕਰ ਲੈਂਦਾ, ਤੇ ਫਿਰ ਉਹ ਰੱਬ ਆ ਜਿਹੜਾ ਉਹਦੀ ਹਰ ਹੀਲੇ ਵਸੀਲੇ ਸਹਾਇਤਾ ਕਰਦਾ। ਅੱਜ ਦੀ ਵੀਡੀਓ ਲੀਬੀਆ ਤੋਂ। ਲੀਬੀਆ ਦੇ ਏਅਰਪੋਰਟ ਦੇ ਉੱਤੇ ਇਹ ਬੰਦਾ ਪਹੁੰਚਦਾ ਜਿਹਦਾ ਨਾਮ ਆਮਿਰ ਮਨਸੂਰ ਅਲ ਗਦਾਫੀ ਆ। ਨਾਮ ਇਹਦਾ ਕਾਫੀ ਵੱਡਾ, ਪਰ ਆਪਾਂ ਸ਼ਾਰਟ ਦੇ ਵਿੱਚ ਦੱਸ ਦਿੰਦੇ ਆ। ਗਦਾਫੀ ਨਾਮ ਹੋਣ ਕਰਕੇ ਇਹਨੂੰ ਏਅਰਪੋਰਟ ਤੇ ਰੋਕ ਲਿਆ ਜਾਂਦਾ ਤੇ ਇਹ ਬੰਦਾ ਪੈਸੇ ਇਕੱਠੇ ਕਰਕੇ ਮੱਕੇ ਮਦੀਨੇ ਚੱਲਿਆ ਸੀਗਾ ਹੱਜ ਕਰਨ। ਜਿਵੇਂ ਆਪਾਂ ਨੂੰ ਕਿਹਾ ਜਾਂਦਾ ਕਿ ਹਜੂਰ ਸਾਹਿਬ ਬੰਦੇ ਨੂੰ ਜ਼ਿੰਦਗੀ 'ਚ ਇੱਕ ਵਾਰੀ ਜਾਣਾ ਚਾਹੀਦਾ, ਗੁਰੂ ਪਾਤਸ਼ਾਹ ਉੱਥੇ ਉਡੀਕਦੇ ਨੇ, ਉਸੇ ਤਰ੍ਹਾਂ ਇਹਨਾਂ ਦਾ ਵੀ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਜਾਣਾ ਜ਼ਰੂਰ ਆ। ਤੇ ਇਹ ਕੋਸ਼ਿਸ਼ ਕਰਦੇ ਨੇ ਕਿ ਪੈਸੇ ਇਕੱਠੇ ਕਰਕੇ, ਕਿਉਂਕਿ ਸਾਰੇ ਮੁਸਲਮਾਨ ਭਰਾ ਨੇ ਜਿਹੜੇ ਉਹ ਅਮੀਰ ਨਹੀਂ ਹੈਗੇ, ਕਈ ਕਈ ਤਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰੀ ਵੀ ਹੱਜ ਕਰ ਲੈਂਦੇ ਆ। ਕਈਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਹੀ ਹੱਜ ਬਹੁਤ ਮੁਸ਼ਕਲ ਹੁੰਦਾ। ਖੈਰ, ਇਹਨੂੰ ਇਮੀਗ੍ਰੇਸ਼ਨ ਆਫੀਸਰ ਆ ਜਿਹੜਾ ਉਹ ਰੋਕ ਲੈਂਦਾ ਕਿ ਤੇਰਾ ਜਿਹੜਾ ਇਹਦਾ ਜਿਹੜਾ ਨਾਮ ਆ ਵੀ ਉਹਦੇ ਵਿੱਚ ਕੋਈ ਦਿੱਕਤ ਆ, ਤੇ ਉਹ ਰੋਕਣ ਕਰਕੇ ਗਾਹਾਂ ਜਿਹੜਾ ਪਲੇਨ ਉੱਡਣਾ ਹੁੰਦਾ ਉਹਨੂੰ ਟਾਈਮ ਲੱਗੀ ਜਾਂਦਾ। ਤੇ ਪਲੇਨ ਦਾ ਜਿਹੜਾ ਪਾਇਲਟ ਆ ਉਹ ਕਹਿੰਦਾ ਵੀ ਮੈਂ ਇੱਕ ਬੰਦੇ ਕਰਕੇ ਇੰਨੀਆਂ ਸਵਾਰੀਆਂ ਨੂੰ ਲੇਟ ਨਹੀਂ ਕਰ ਸਕਦਾ, ਸੋ ਮੈਂ ਚੱਲਿਆ। ਪਲੇਨ ਉੱਡ ਜਾਂਦਾ। ਇਹ ਬੰਦੇ ਨੇ ਉਸ ਸਮੇਂ ਫਿਰ ਆਪਣੇ ਰੱਬ ਨੂੰ ਅਰਦਾਸ ਕੀਤੀ ਕਿ ਬਾਬਾ ਵੀ ਮਸਾਂ ਪੈਸੇ ਇਕੱਠੇ ਕਰਕੇ ਮੈਂ ਆਇਆ ਤੇ ਕਿਰਪਾ ਕਰ, ਕਿਉਂਕਿ ਇਮੀਗ੍ਰੇਸ਼ਨ ਵਾਲੇ ਤੇ ਉਹ ਏਅਰਪੋਰਟ ਵਾਲੇ ਇਹਨੂੰ ਕਹਿ ਦਿੰਦੇ ਨੇ ਕਿ ਤੂੰ ਇਸ ਸਾਲ ਹੱਜ ਨਹੀਂ ਕਰ ਸਕਦਾ, ਹੁਣ ਤੂੰ ਅਗਲੇ ਸਾਲ ਆਈਂ, ਵੀ ਤੇਰੀ ਜਿਹੜੀ ਉਹ ਪਾਸਪੋਰਟ ਦੇ ਉੱਤੇ ਨਾਂ ਦੀ ਪ੍ਰੋਬਲਮ ਆ ਉਹ ਅਸੀਂ ਸੋਲਵ ਕਰਾਂਗੇ, ਤੂੰ ਅਗਲੇ ਸਾਲ ਜਾ ਸਕਦਾ। ਇਹ ਕਹਿੰਦਾ ਨਹੀਂ, ਮੈਂ ਐਸੇ ਸਾਲ ਜਾਣਾ, ਮੈਂ ਬੜੀ ਮੁਸ਼ਕਲ ਆਪਣੇ ਹੱਜ ਵਾਸਤੇ ਪੈਸੇ ਇਕੱਠੇ ਕੀਤੇ ਨੇ। ਖੈਰ, ਉੱਧਰੋਂ ਪਲੇਨ ਉੱਡ ਜਾਂਦਾ, ਇੱਧਰੋਂ ਇਹ ਬੰਦਾ ਢੇਰੀ ਨਹੀਂ ਢਾਉਂਦਾ, ਇਹ ਆਪਣੇ ਰੱਬ ਦੇ ਉੱਤੇ ਪੂਰਨ ਭਰੋਸਾ ਰੱਖਦਾ। ਪਲੇਨ ਥੋੜ੍ਹੀ ਦੂਰ ਜਾਂਦਾ, ਉਹਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਆ ਜਾਂਦੀ ਆ ਤੇ ਪਲੇਨ ਨੂੰ ਵਾਪਸ ਏਅਰਪੋਰਟ ਤੇ ਮੁੜਨਾ ਪੈਂਦਾ। ਹੁਣ ਜਦੋਂ ਪਲੇਨ ਵਾਪਸ ਏਅਰਪੋਰਟ ਤੇ ਮੁੜਦਾ, ਇਹ ਬੰਦਾ ਸਟਿਲ ਏਅਰਪੋਰਟ ਦੇ ਉੱਤੇ ਹੀ ਬੈਠਾ ਹੁੰਦਾ। ਉਹ ਜਿਹੜਾ ਪਾਇਲਟ ਆ ਉਹ ਕਹਿੰਦਾ ਵੀ ਮੈਂ ਹੁਣ ਜਿਹੜਾ ਪਲੇਨ ਆ ਇਹ ਮੈਂ ਏਅਰਪੋਰਟ ਦੇ ਉੱਤੇ ਨਹੀਂ ਲਾਉਣਾ ਜਿੱਥੋਂ ਸਵਾਰੀਆਂ ਐਂਟਰ ਕਰਦੀਆਂ, ਵੀ ਮੈਂ ਉਹ ਬੰਦਾ ਨਹੀਂ ਚੱਕਣਾ, ਮੇਰਾ ਜਿਹੜਾ ਪਲੇਨ ਆ ਇਹਨੂੰ ਤੁਸੀਂ ਠੀਕ ਕਰੋ ਤੇ ਮੈਂ ਰਨਵੇ ਤੋਂ ਹੀ ਵਾਪਸ ਚਲੇ ਜਾਣਾ, ਵੀ ਮੈਂ ਐਡਾ ਹੁਣ ਤਾਮਝਾਮ ਨਹੀਂ ਕਰ ਸਕਦਾ, ਵੀ ਅਸੀਂ ਪਹਿਲਾਂ ਹੀ ਲੇਟ ਆ। ਲਓ ਜੀ, ਉਹ ਜਿਹੜਾ ਪਲੇਨ ਦਾ ਪਾਇਲਟ ਆ ਉਹ ਮੰਨਦਾ ਨਹੀਂ ਹੈਗਾ। ਉਹ ਕੀ ਕਰਦੇ ਨੇ, ਪਲੇਨ ਨੂੰ ਠੀਕ ਕਰਦੇ ਆ, ਪਲੇਨ ਦੁਬਾਰਾ ਉੱਡ ਜਾਂਦਾ ਤੇ ਆਮਿਰ ਨੂੰ ਪਤਾ ਲੱਗਦਾ ਵੀ ਉਹ ਦੁਬਾਰਾ ਉੱਡ ਗਿਆ।
ਇਹ ਸਟਿਲ ਉੱਥੇ ਬੈਠਾ ਰਹਿੰਦਾ ਤੇ ਆਪਣੇ ਦਾਤੇ ਦੇ ਅੱਗੇ, ਆਪਣੇ ਰੱਬ ਦੇ ਅੱਗੇ ਅਰਦਾਸ ਕਰਦਾ ਕਿ ਬਾਬਾ ਮੈਂ ਬਹੁਤ ਔਖੇ ਪੈਸੇ ਜੋੜੇ ਆ। ਤੇ ਪਲੇਨ ਦੇ ਵਿੱਚ ਦੁਬਾਰਾ ਟੈਕਨੀਕਲ ਪ੍ਰੋਬਲਮ ਆਉਂਦੀ ਆ, ਪਲੇਨ ਦੁਬਾਰਾ ਫਿਰ ਬੈਕ ਆਉਂਦਾ। ਤੇ ਹੁਣ ਜਦੋਂ ਪਲੇਨ ਵਾਪਸ ਆਉਂਦਾ ਤਾਂ ਉਹਦੇ ਦਿਮਾਗ ਦੇ ਵਿੱਚ ਖੜਕਦੀ ਆ ਜਿਹੜਾ ਪਾਇਲਟ ਆ ਵੀ ਇਹ ਪਲੇਨ ਦੀ ਕੋਈ ਖਰਾਬੀ ਨਹੀਂ ਲੱਗਦੀ, ਇਹ ਮੈਨੂੰ ਲੱਗਦਾ ਜਿਹੜਾ ਉਹਦਾ ਰੱਬ ਆ ਉਹ ਸਾਨੂੰ ਜਾਣ ਨਹੀਂ ਦਿੰਦਾ ਉਹ ਤੋਂ ਬਿਨਾਂ। ਹੁਣ ਉਹ ਜਿਹੜਾ ਪਾਇਲਟ ਆ ਉਹ ਜਿੱਦਾਂ ਹੀ ਉਤਰਦਾ ਏਅਰਪੋਰਟ 'ਤੇ ਤੇ ਉਹ ਕਹਿੰਦਾ ਵੀ ਇਹਨੂੰ ਚੈੱਕ ਕਰੋ ਤੁਸੀਂ ਨਾ ਕਰੋ, ਪਰ ਮੈਂ ਉਹ ਬੰਦਾ ਜਿਹੜਾ ਉਹ ਮੈਨੂੰ ਮੇਰੇ ਪਲੇਨ 'ਚ ਚਾਹੀਦਾ, ਕਿਉਂਕਿ ਉਹ ਤੋਂ ਬਿਨਾਂ ਮੈਂ ਹੁਣ ਉੱਡਣਾ ਹੀ ਨਹੀਂ ਹੈਗਾ, ਉਡਾਨ ਹੀ ਨਹੀਂ ਭਰਨੀ, ਕਿਉਂਕਿ ਰੱਬ ਨੇ ਸਾਨੂੰ ਉਹ ਤੋਂ ਬਿਨਾਂ ਜਾਣ ਹੀ ਨਹੀਂ ਦੇਣਾ। ਪਰਮਾਤਮਾ ਨੇ ਵਿਚਾਰ ਅੰਦਰ ਪੈਦਾ ਕਰਨਾ ਹੁੰਦਾ, ਸੋ ਪਰਮਾਤਮਾ ਨੇ ਉਹਦੇ ਵੀ ਦਿਮਾਗ ਦੇ ਵਿੱਚ ਇਹ ਵਿਚਾਰ ਆ ਜਿਹੜਾ ਪਾਇਲਟ ਦੇ ਦਿਮਾਗ 'ਚ ਪੈਦਾ ਕਰਤਾ। ਤੇ ਹੁਣ ਉਹਨਾਂ ਨੇ ਆਮਿਰ ਨੂੰ ਬੜੀ ਇੱਜ਼ਤ ਦੇ ਨਾਲ ਪਲੇਨ ਦੇ ਵਿੱਚ ਬਿਠਾਇਆ। ਉਹੀ ਰਨਵੇ, ਉਹੀ ਪਲੇਨ ਜਦੋਂ ਉੱਡਿਆ ਤੇ ਸਿੱਧਾ ਜਾ ਕੇ ਮੱਕੇ ਮਦੀਨੇ ਉਤਰਿਆ। ਤੇ ਇੰਨੇ ਦੇ ਵਿੱਚ ਇਹ ਜਿਹੜੀ ਗੱਲ ਆ ਪੂਰੀ ਦੁਨੀਆ ਦੇ ਵਿੱਚ ਅੱਗ ਵਾਂਗੂ ਫੈਲ ਗਈ। ਮੀਡੀਆ, ਲੋਕ ਸਾਰਿਆਂ ਨੇ ਬਹੁਤ ਇੱਜ਼ਤ ਕੀਤੀ ਆਮਿਰ ਦੀ ਕਿ ਤੂੰ ਇਕੱਲਾ ਨਹੀਂ ਸੀ, ਅਸਲ ਦੇ ਵਿੱਚ ਤੇਰੇ ਨਾਲ ਤੇਰਾ ਰੱਬ ਸੀ ਤੇ ਤੇਰਾ ਰੱਬ ਤੈਨੂੰ ਆਪ ਲੈਣ ਆਇਆ ਸੀ, ਇਸ ਕਰਕੇ ਤੇਰੇ ਬਿਨਾਂ ਇਹ ਹੱਜ ਅਧੂਰੀ ਸੀ। ਇਸ ਕਰਕੇ ਤੁਹਾਨੂੰ ਕਹੀਦਾ ਕਿ ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ, ਕਿਉਂਕਿ ਭਰੋਸਾ ਬਹੁਤ ਵੱਡੀ ਚੀਜ਼ ਆ। ਜੇ ਤੁਹਾਡਾ ਭਰੋਸਾ ਕਾਇਮ ਆ ਨਾ, ਪਲੇਨ ਪਲੂਨ ਤਾਂ ਕੀ ਨੇ, ਪਰਮਾਤਮਾ ਦਾ ਹਵਾਵਾਂ ਦੇ ਰੁੱਖ ਮੋੜ ਦਿੰਦਾ। ਇੱਕ ਦਿਨ ਮੈਂ ਪੋਸਟ ਕੀਤੀ ਸੀ ਕਿ ਵਾਹਿਗੁਰੂ ਆਪਣੇ ਇੱਕ ਭਗਤ ਦੇ ਲਈ, ਆਪਣੇ ਕਿਸੇ ਇੱਕ ਪਿਆਰੇ ਦੇ ਲਈ ਪੂਰੀ ਦੁਨੀਆ ਦਾ ਨਿਜ਼ਾਮ ਚੇਂਜ ਕਰ ਸਕਦਾ। ਉਹ ਹਜੇ ਹੁਕਮ ਨਹੀਂ ਹੈਗਾ, ਕਿਸੇ ਦਿਨ ਉਹ ਕਹਾਣੀ ਤੁਹਾਨੂੰ ਸੁਣਾਵਾਂਗੇ, ਜਿਹਦੀ ਹੈਗੀ ਆ ਉਹਨੇ ਹਜੇ ਜਵਾਬ ਦਿੱਤਾ। ਪੂਰੀ ਦੁਨੀਆ ਦਾ ਨਿਜ਼ਾਮ ਚੇਂਜ ਕਰ ਸਕਦਾ ਪਰਮਾਤਮਾ। ਇੱਦਾਂ ਦੀਆਂ ਖੇਡਾਂ ਇਹ ਵਾਹਿਗੁਰੂ ਹੀ ਖੇਡ ਸਕਦਾ, ਉਹ ਅਕਾਲ ਪੁਰਖ ਵਾਹਿਗੁਰੂ, ਉਹਦੇ ਉੱਤੇ ਭਰੋਸਾ ਕਰੋ। ਆਪਾਂ ਅਕਸਰ ਹੀ ਤੁਹਾਨੂੰ ਕਹੀਦਾ ਵੀ ਜੋ ਵੀ ਤੁਸੀਂ ਆਪਣੇ ਰੱਬ ਦਾ ਨਾਂ ਦਿੱਤਾ ਹੋਇਆ, ਅੱਲਾ ਕਹਿੰਦੇ ਹੋ, ਭਗਵਾਨ ਕਹਿੰਦੇ ਹੋ, ਵਾਹਿਗੁਰੂ ਕਹਿੰਦੇ ਹੋ, ਸਭ ਇੱਕ ਹੀ ਆ। ਉਹਦੇ ਹੀ ਰੂਪ ਨੇ, ਉਹਦੇ ਹੀ ਰੰਗ ਨੇ, ਉਹਦੀਆਂ ਹੀ ਜਾਤਾਂ, ਉਹਦੀਆਂ ਹੀ ਪਾਤਾਂ, ਸਭ ਉਹੀ ਆ। ਸੋ ਮਨਾਂ ਦੇ ਵਿੱਚੋਂ ਨਫ਼ਰਤਾਂ ਕੱਢੋ, ਕਿਸੇ ਦੇ ਰੱਬ ਨੂੰ ਮਾੜਾ ਨਾ ਕਹੋ, ਕਿਉਂਕਿ ਉਹ ਜਿਹੜੇ ਰੱਬ ਨੂੰ ਤੁਸੀਂ ਮਾੜਾ ਕਹਿੰਦੇ ਹੋ ਤੁਹਾਡਾ ਆਪਣਾ ਹੀ ਰੱਬ ਆ। ਜਿਹੜਾ ਬੰਦਾ ਹਜੇ ਵੀ ਕਿਸੇ ਦੂਜੇ ਦੇ ਰੱਬ ਨੂੰ ਮਾੜਾ ਕਹਿ ਰਿਹਾ ਤਾਂ ਉਹਨੂੰ ਇਹ ਸਮਝ ਨਹੀਂ ਹੈਗੀ ਕਿ ਪਰਮਾਤਮਾ ਇੱਕ ਹੀ ਆ, ਉਹ ਹਜੇ ਬਹੁਤ ਪਿੱਛੇ ਤੁਰਿਆ ਫਿਰਦਾ। ਸੋ ਆਪਣਾ ਭਰੋਸਾ ਪੱਕਾ ਕਰੋ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਜਪਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ, ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।